ਫਰਾਡ ਦੇ ਕੇਸ ਬਹੁਤ ਜ਼ਿਆਦਾ ਆ ਰਹੇ ਨੇ ਹਮੇਸ਼ਾ ਹੀ, ਹਰ ਦਿਨ ਕੋਈ ਨਾ ਕੋਈ ਖਬਰ ਛਪ ਜਾਂਦੀ ਹੈ, ਚਾਹੇ ਉਹ ਇਮੀਗ੍ਰੇਸ਼ਨ ਦਾ ਫਰਾਡ ਹੈ ਜਾਂ ਫਿਰ ਸਾਈਬਰ ਠੱਗੀ ਵੱਜ ਰਹੀ ਹੈ। ਲੋਕ ਜਾਗਰੂਕ ਨਹੀਂ ਜਾਂ ਫਿਰ ਠੱਗਾਂ ਦੀ ਗਿਣਤੀ ਇੰਨੀ ਹੋ ਗਈ ਹੈ ਕਿ ਲੋਕਾਂ ਨੂੰ ਕੋਈ ਨਾ ਕੋਈ ਲਾਲਚ ਦੇ ਕੇ, ਸੁਪਨੇ ਦਿਖਾ ਕੇ ਉਹ ਕੋਈ ਨਾ ਕੁਝ ਕਰ ਲੈਂਦੇ ਆ, ਕਿਉਂਕਿ ਕਰੋੜਾਂ ਰੁਪਏ ਦੀਆਂ ਜਿਹੜੀਆਂ ਨੇ ਖਬਰਾਂ ਛਪ ਰਹੀਆਂ ਕਿ ਕਰੋੜਾਂ ਦੀ ਠੱਗੀ ਵੱਜ ਗਈ। ਜਿਵੇਂ ਕਿ ਇੱਕ ਇੰਡੀਅਨ ਐਕਸਪ੍ਰੈਸ ਦੇ ਪੰਨਾ ਨੰਬਰ 9 ਦੇ ਉੱਤੇ ਛਪੀ ਖਬਰ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਇਮੀਗ੍ਰੇਸ਼ਨ ਫਰਾਡ ਇੰਨਾ ਹੋਇਆ ਕਿ ਕਰੋੜਾਂ ਦੀ ਠੱਗੀ ਹੋ ਗਈ ਆ ਮੋਗਾ ਲੁਧਿਆਣੇ ਦੇ ਇਹ ਦੋ ਜ਼ਿਲ੍ਹਿਆਂ ਦੇ ਅੰਦਰ ਅੰਦਰ ਹੀ। ਇੱਥੋਂ ਤੱਕ ਕਿ ਰਕਮ ਆ ਜਿਹੜੀ ਉਹ 2.78 ਕਰੋੜ ਰੁਪਏ ਦੀ ਆ, ਜਿਹੜੀ ਕਿ ਦੋਨਾਂ ਜ਼ਿਲ੍ਹਿਆਂ ਦੀ ਮਿਲਾ ਕੇ ਵੇਖੀ ਜਾਵੇ, ਖੰਨਾ, ਲੁਧਿਆਣਾ, ਮੋਗਾ ਇਹ ਇਲਾਕੇ ਦੇ ਵਿੱਚ। ਇਸ ਦੇ ਵਿੱਚ ਇੰਨੀ ਜ਼ਿਆਦਾ ਜੇਕਰ ਲੁੱਟ ਹੋ ਗਈ ਹੈ ਥੋੜੇ ਸਮੇਂ ਦੇ ਵਿੱਚ, ਹਾਲਾਂਕਿ ਇੱਕ ਦੋ ਖੁਲਾਸੇ ਹੋ ਸਕਦੇ ਨੇ ਯੂਕੇ, ਕੈਨੇਡਾ ਜਾਂ ਜਰਮਨੀ ਭੇਜਣ ਦੇ ਨਾਂ ਦੇ ਉੱਤੇ ਜਿਹੜੀਆਂ ਇਹ ਲੁੱਟ ਚੱਲ ਰਹੀ ਹੈ। ਇਹ ਜਿਹੜੇ ਇਮੀਗ੍ਰੇਸ਼ਨ ਦੇ ਕੇਂਦਰ ਖੁੱਲੇ ਹੋਏ ਨੇ ਅੰਨੇਵਾਹ, ਉਹਨਾਂ ਦੇ ਉੱਤੇ ਕੰਟਰੋਲ ਕਰਨ ਦੀ ਨੀਤੀ ਹਾਲੇ ਨਾ ਤੇ ਪੰਜਾਬ ਸਰਕਾਰ ਕੋਲੋਂ ਕੋਈ ਬਣੀ ਹੈ ਤੇ ਨਾ ਹੀ ਕੇਂਦਰ ਸਰਕਾਰ ਨੇ ਬਣਾਈ ਹੈ। ਡਿਪਟੀ ਕਮਿਸ਼ਨਰਾਂ ਕੋਲ ਹੱਕ ਨੇ, ਜਿਸ ਨੂੰ ਵੀ ਲਾਇਸੈਂਸ ਦੇਣਾ ਹੈ ਦੇ ਦਿੱਤਾ ਜਾਂਦਾ ਹੈ, ਬਾਅਦ ਵਿੱਚ ਥੋੜੇ ਸਮੇਂ ਲਈ ਖਾਨਾ ਪੂਰਤੀ ਲਈ ਰੱਦ ਵੀ ਹੁੰਦੇ ਨੇ, ਫਿਰ ਬਹਾਲ ਹੋ ਜਾਂਦੇ ਨੇ ਲਾਇਸੈਂਸ।
ਸੰਦੀਪ, ਇਹ ਲੱਖਾਂ ਕਰੋੜਾਂ ਰੁਪਏ ਦੀ ਅਸਲ ਦੇ ਵਿੱਚ ਇਹ ਇੰਡਸਟਰੀ ਬਣ ਚੁੱਕੀ ਹੈਗੀ ਆ ਔਰ ਇਹਦੇ 'ਚ ਪੁਲਿਸ ਦੀ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਇਨਵੋਲਵਮੈਂਟ ਹੁੰਦੀ ਆ ਉਹ, ਕਿਉਂਕਿ ਜਿਹੜਾ ਵੀ ਜਿਹਨੇ ਕੈਨੇਡਾ, ਅਮਰੀਕਾ ਭੇਜਣਾ, 50-50 ਲੱਖ ਰੁਪਏ ਲੈਂਦੇ ਨੇ, ਉਹ ਲੋਕੀ ਦੇ ਦਿੰਦੇ ਹੈਗੇ ਨੇ। ਉਹਦੇ 'ਚ ਥੋੜੀ ਬਹੁਤੀ ਪੁਲਿਸ ਲੈ ਜਾਂਦੀ ਹੈਗੀ ਆ ਤੇ ਇਸ ਕਰਕੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਬਹੁਤ ਵੱਡਾ ਫਰਾਡ ਆ। ਇਹ ਤੇ ਸਭ ਤੋਂ ਵੱਡੀ ਜਿਹੜਾ ਯੂਕੇ, ਕੈਨੇਡਾ, ਜਰਮਨੀ ਦੀ ਗੱਲ ਹੈ ਔਰ ਪੰਜਾਬ ਦਾ ਤੇ ਲੋਕਾਂ ਨੇ ਆਪ ਹੀ ਖੁਦ ਬੇੜਾ ਗਰਕ ਕਰ ਲਿਆ ਕਿ ਲੋਕੀ ਆਪਣੀਆਂ ਨੌਜਵਾਨ ਧੀਆਂ ਜਿਹੜੀਆਂ ਨੇ ਉਹ ਗਲਫ ਕੰਟਰੀ ਦੇ ਵਿੱਚ ਭੇਜਦੀਆਂ। ਅੱਜ ਭਾਸਕਰ ਦੇ ਵਿੱਚ ਬਹੁਤ ਵੱਡੀ ਖਬਰ ਛਪੀ ਆ, ਉਹਦੇ ਦੇ ਵਿੱਚ ਉਹਨਾਂ ਨੇ ਉਹਨਾਂ ਸਾਰੀਆਂ ਕੁੜੀਆਂ ਨੂੰ ਕਵਰ ਕੀਤਾ ਹੈਗਾ। ਭਾਸਕਰ ਨੇ ਅੱਜ ਕਾਫੀ ਡਿਟੇਲ ਦੇ ਨਾਲ ਜਿਹੜੀ ਇਹ ਖਬਰ ਉਹ ਛਾਪੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਵੇਂ ਜਿਹੜੇ ਹਾਲਾਤ ਨੇ ਕੁੜੀਆਂ ਦੇ ਉਹ ਜਿਹੜੇ ਉਹ ਹੈਡਿੰਗ ਆ, ਮੇਨ ਲੀਡ ਖਬਰ ਆ ਜਿਹੜੀ ਸੰਦੀਪ, ਉਹਦੇ 'ਚ ਉਹਨਾਂ ਨੇ ਟਾਈਟਲ ਦਿੱਤਾ ਹੈਗਾ ਕਿ ਇੱਕ ਦਿਨ ਪਹਿਲਾਂ ਹੀ ਜਿਹੜੀ ਵਾਪਸ ਕੁੜੀ ਆਈ ਆ, ਉਹਨਾਂ ਨੇ 125 ਦੀ ਦੱਸਿਆ ਹੈਗਾ ਕਿ ਵਾਪਸੀ ਆ ਤੇ 15 ਜਿਹੜੀਆਂ ਸ਼ਿਕਾਇਤਾਂ ਨੇ ਪੈਂਡਿੰਗ ਨੇ।
ਜੀ।
ਗਰੀਬ ਕੁੜੀਆਂ ਨੂੰ ਚੰਗੀ ਸੈਲਰੀ ਦਾ ਲਾਲਚ ਦੇ ਕੇ ਗਲਫ ਭੇਜ ਰਹੇ ਨੇ ਏਜੰਟ, ਪਾਸਪੋਰਟ ਖੋਹ ਕੇ ਬੰਦਕ ਬਣਾਈਆਂ ਜਾ ਰਹੀਆਂ। ਵਾਪਸੀ ਦੀ ਸ਼ਰਤ ਕੀ ਹੈ? 2.5 ਲੱਖ ਰੁਪਏ ਦਿਓ ਜਾਂ ਫਿਰ ਹੋਰ ਭਜਵਾਓ। ਇਹਦੇ 'ਚ ਇਹਨਾਂ ਨੇ ਸ਼ਾਹਕੋਟ ਤੋਂ ਇੱਕ ਕੁੜੀ ਨੂੰ ਕਵਰ ਕੀਤਾ, ਇੱਕ ਕਪੂਰਥਲਾ ਕੁੜੀ ਦੇ ਬਿਆਨ ਕੀਤੇ ਨੇ, ਇੱਕ ਮੋਗਾ ਤੋਂ। ਹੁਣ ਜਿਹੜੀ ਸ਼ਾਹਕੋਟ ਤੋਂ ਕੁੜੀ ਆ, ਉਹ ਕੀ ਕਹਿੰਦੀ ਹੈ ਕਿ ਮੇਰੇ ਪਿਓ ਮਜ਼ਦੂਰੀ ਕਰਦਾ ਸੀ, ਮੈਂ ਮਾਂ, ਭੈਣ ਤੇ ਦੂਸਰਿਆਂ ਦੇ ਘਰ ਕੰਮ ਕਰਦੇ ਸੀ। ਮਾਮੇ ਨੇ ਮਸਕਟ ਵਿੱਚ 30,000 ਰੁਪਏ ਦੀ ਨੌਕਰੀ ਦੱਸੀ ਸੀ। ਮਾਰਚ 'ਚ ਮਸਕਟ ਗਈ, ਉੱਥੇ ਇੱਕ ਘਰ ਵਿੱਚ ਸਫਾਈ ਤੇ ਖਾਣਾ ਬਣਾਉਣ ਦਾ ਕੰਮ ਕੀਤਾ। ਐਫੀਡੇਵਿਟ ਤੇ ਸਾਈਨ ਕਰਵਾਇਆ, ਜਿਸ ਵਿੱਚ ਲਿਖਿਆ ਸੀ ਕਿ 2 ਸਾਲ ਤੋਂ ਪਹਿਲਾਂ ਜਾਣ ਤੇ 1,60,000 ਰੁਪਏ ਦੇਣੇ ਦੇਣੇ ਪੈਣਗੇ। ਰੋਜ਼ 20-20 ਘੰਟੇ ਕੰਮ ਕਰਵਾਇਆ ਜਾਂਦਾ। ਸਿਹਤ ਵਿਗੜਦੀ ਤਾਂ ਡਾਕਟਰ ਦੇ ਕੋਲ ਲੈ ਕੇ ਨਹੀਂ ਜਾਂਦੇ। 2 ਮਹੀਨੇ ਰਹੀ ਹੈ ਤੇ ਜੇਲ੍ਹ ਦੀ ਤਰ੍ਹਾਂ ਰਹੀ ਹੈ। ਇਸ ਦੌਰਾਨ ਮੇਰੇ ਪਰਿਵਾਰ ਨੇ ਫਿਰ ਸੰਤ ਸੀਚੇਵਾਲ ਨੂੰ ਜਾਣਕਾਰੀ ਦਿੱਤੀ।
ਜਿਹੜੀ ਕਪੂਰਥਲਾ ਤੋਂ ਕੁੜੀ ਆਈ, ਉਹ ਕਹਿੰਦੀ ਕਿ ਮੇਰੇ ਪਿਤਾ ਮਾਤਾ ਦੋਨੇ ਆਂਗੇ ਨੇ, ਘਰਾਂ ਵਿੱਚ ਕੰਮ ਕਰਕੇ ਜੋ ਮਿਲਦਾ ਉਸ ਦਾ ਗੁਜ਼ਾਰਾ ਚੱਲਦਾ ਸੀ। ਇੱਕ ਔਰਤ ਨੇ, ਰਿਸ਼ਤੇਦਾਰ ਨੇ ਮਸਕਟ ਵਿੱਚ 35-40 ਹਜ਼ਾਰ ਰੁਪਏ ਦੀ ਨੌਕਰੀ ਦੀ ਗੱਲ ਕਹੀ। 4 ਮਹੀਨੇ ਪਹਿਲਾਂ ਟਰੈਵਲ ਏਜੰਟ ਦੇ ਜ਼ਰੀਏ ਦੁਬਈ ਪਹੁੰਚੀ, ਉੱਥੋਂ ਫਿਰ ਮਸਕਟ ਭੇਜਿਆ ਗਿਆ। ਉੱਥੇ ਰੋਜ਼ ਹੀ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਵਾਇਆ ਜਾਂਦਾ, ਰਾਤ 'ਚ ਕਮਰੇ 'ਚ ਬੰਦ ਕੀਤਾ ਜਾਂਦਾ ਰਿਹਾ, ਫੋਨ ਤੇ ਪਾਸਪੋਰਟ ਖੋਹ ਲਏ ਗਏ ਨੇ, ਖਾਣਾ ਵੀ ਠੀਕ ਤਰ੍ਹਾਂ ਨਹੀਂ ਦਿੰਦਾ ਤੇ ਭਾਰਤ ਵਾਪਸ ਭੇਜਣ ਦੀ ਅਗਰ ਗੱਲ ਕਰੀਏ ਤਾਂ 1.5 ਲੱਖ ਰੁਪਏ ਮੰਗਦੇ। ਮੋਗਾ ਦੀ ਕੁੜੀ ਨੇ ਦੱਸਿਆ ਕਿ ਮੈਂ ਇੱਕ ਟਰੈਵਲ ਏਜੰਟ ਰਿਸ਼ਤੇਦਾਰ ਨੇ ਮਸਕਟ ਭੇਜਿਆ ਸੀ ਮੈਨੂੰ, ਉਸਨੇ 2 ਲੱਖ ਰੁਪਏ ਮੈਨੂੰ ਇੱਕ ਅਰਬ ਪਰਿਵਾਰ ਨੂੰ ਵੇਚ ਦਿੱਤਾ ਮੈਨੂੰ। 7 ਦਸੰਬਰ 2023 ਨੂੰ ਓਮਾਨ ਏਅਰਪੋਰਟ ਤੇ ਉਤਰੀ ਤਾਂ ਰਿਸੀਵ ਕਰਨੇ ਆਏ ਬੰਦੇ ਨੇ ਫੋਨ ਅਤੇ ਪਾਸਪੋਰਟ ਖੋਹ ਲਏ। ਹਵਾਈ ਅੱਡੇ ਤੇ 3 ਘੰਟੇ ਦੂਰੀ ਤੇ ਬਹੁ ਮੰਜ਼ਿਲਾ ਇੱਕ ਇਮਾਰਤ 'ਚ ਇੱਕ ਦਫ਼ਤਰ 'ਚ ਠਹਿਰਾ ਦਿੱਤਾ ਗਿਆ। ਇੱਕ ਮਹੀਨੇ ਵਿਜ਼ਟਰ ਜਿਹੜਾ ਵੀਜ਼ਾ ਸੀ ਉਹ ਕਾਨੂੰਨੀ ਸੀ, ਉਦੋਂ ਤੱਕ ਠੀਕ ਚੱਲਦਾ। ਇਸ ਤੋਂ ਬਾਅਦ ਟਰੈਵਲ ਏਜੰਟਾਂ ਤੇ ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਜਿਹੜਾ ਵਾ ਕਾਫੀ ਉਹਨੂੰ ਉਹਦਾ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੱਤਾ। ਸਿਹਤ ਖਰਾਬ ਹੋਈ ਤਾਂ ਫਿਰ ਇਲਾਜ ਵੀ ਨਹੀਂ ਕਰਵਾਇਆ। ਇਸ ਮਸਲੇ ਦੇ ਵਿੱਚ ਜਿਹੜੇ ਇੱਕ SIT ਬਣਾਈ ਗਈ ਸੀ, ਉਹਦੇ SP rank ਦੇ ਅਧਿਕਾਰੀ ਨੇ ਰਣਧੀਰ ਕੁਮਾਰ, ਉਹ ਕਹਿੰਦੇ ਨੇ ਕਿ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਸਾਰੇ ਟਰੈਵਲ ਏਜੰਟਾਂ ਦੀ ਜਾਣਕਾਰੀ ਆ, ਉਹ ਜ਼ਰੂਰ ਚੈੱਕ ਕਰੋ, ਬਾਕੀ ਸਾਰੇ ਫਰਜ਼ੀ ਆ। ਹੁਣ ਇਸ ਮਸਲੇ 'ਚ ਬਾਬਾ ਸੀਚੇਵਾਲ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਜਦੋਂ ਕੋਈ ਸ਼ਿਕਾਇਤ ਹੁੰਦੀ ਹੈ, ਸਭ ਤੋਂ ਪਹਿਲਾਂ ਅਸੀਂ ਉਸ ਦੇਸ਼ ਦੀ ਭਾਰਤੀ ਅੰਬੈਸੀ ਅਤੇ ਵਿਦੇਸ਼ ਮੰਤਰਾਲੇ ਨੂੰ ਚਿੱਠੀ ਲਿਖਦੇ। ਇਸ ਤੋਂ ਬਾਅਦ ਉਹਨਾਂ ਨੂੰ ਟਰੇਸ ਕਰਨ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ ਔਰ ਫਿਰ ਜਦੋਂ ਉਹਨਾਂ ਦੇ ਮਿਲਦੇ ਉਹਨਾਂ ਦੇ ਮਾਲਕ ਨਾਲ ਸੰਪਰਕ ਕੀਤਾ ਜਾਂਦਾ, ਵਾਪਸ ਲਿਆਉਣ ਦੀ ਜੋ ਰਿਕੁਐਸਟ ਹੁੰਦੀ ਆ ਪੂਰੀ ਕੀਤੀ ਜਾਂਦੀ ਹੈ। ਫਿਰ ਕਾਰਵਾਈ ਤੋਂ ਬਾਅਦ ਕੁੜੀਆਂ ਜਿਹੜੀਆਂ ਵਾਪਸ ਉਹਨਾਂ ਨੂੰ ਲਿਆਇਆ ਜਾਂਦਾ ਹੈਗਾ। ਹੁਣ ਫਸੀ ਕੁੜੀਆਂ ਨੂੰ ਵਾਪਸ ਲਿਆਉਣੀ ਪੰਜਾਬ ਦੇ DGP ਦੀ ਮਦਦ ਲਈ ਜਾ ਰਹੀ ਹੈ। ਪ੍ਰੋਬਲਮ ਇਹ ਹੈ ਕਿ ਜਦੋਂ ਅਸੀਂ ਵਿਦੇਸ਼ ਜਾਂਦੇ ਤਾਂ ਉਸੇ ਕਿਸੇ ਨੂੰ ਵੀ ਅਸੀਂ ਭਿਣਕ ਨਹੀਂ ਪੈਣ ਦਿੰਦੇ, ਇਹ ਦੱਸਣਾ ਚਾਹੀਦਾ। ਇੱਥੋਂ ਤੱਕ ਕਿ ਅਸੀਂ ਪੜੋਸੀਆਂ ਨੂੰ ਨਹੀਂ ਦੱਸਦੇ ਹੈਗੇ। ਜਦੋਂ ਫਸ ਜਾਂਦੇ ਤਾਂ ਫਿਰ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ, ਫਿਰ ਇਹ ਬਹੁਤ ਔਖਾ ਹੁੰਦਾ। ਉਹਨਾਂ ਨੇ ਸੰਤ ਸੀਚੇਵਾਲ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਕੁੜੀਆਂ ਨੂੰ ਅਰਬ ਦੇਸ਼ਾਂ ਵਿੱਚ ਨਾ ਭੇਜਿਆ ਜਾਵੇ। ਇਹ ਖਬਰ ਆ ਕਿ 125 ਕੁੜੀਆਂ ਆਈਆਂ ਨੇ ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਕੁੜੀਆਂ ਨੂੰ ਲੈ ਕੇ ਲੰਮੇ ਸਮੇਂ ਤੋਂ ਚੱਲਦਾ, ਲੇਕਿਨ ਫਿਰ ਵੀ ਜਿਹੜੇ ਮਜਬੂਰੀ ਵਸ ਜਿਹੜੇ ਮਾਪੇ ਨੇ ਉਹ ਉੱਥੇ ਭੇਜ ਦਿੰਦੇ ਹੈਗੇ ਨੇ। ਪਰ ਉਹਨਾਂ ਮਾਪਿਆਂ ਨੂੰ ਚਾਹੀਦਾ ਹੈਗਾ ਕਿ ਅੱਜ ਕੱਲ੍ਹ ਯੂਪੀ ਬਿਹਾਰ ਦੇ ਇੱਥੇ ਕੁੜੀਆਂ ਮੁੰਡੇ ਆ ਕੇ, ਔਰਤਾਂ ਆ ਕੇ ਉਹ ਰੇਹੜੀਆਂ ਲਾ ਕੇ 25-25, 30-30 ਹਜ਼ਾਰ ਰੁਪਈਆ ਮਹੀਨਾ ਕਮਾ ਰਹੇ ਨੇ ਤੇ ਸਿਰਫ ਫਿਰ ਪੰਜਾਬ ਦੀਆਂ ਕੁੜੀਆਂ ਇੱਥੇ ਰਹਿ ਕੇ ਵੀ, ਪੰਜਾਬ ਦੇ ਕੁੜੀਆਂ ਮੁੰਡੇ ਰਹਿ ਕੇ ਵੀ ਇੱਥੇ, ਜੇ ਤੁਹਾਨੂੰ ਚੰਗਾ ਖਾਣਾ ਬਣਾਉਣਾ ਆਉਂਦਾ ਤੇ ਫਿਰ ਤੁਸੀਂ ਰੇਹੜੀਆਂ ਆਪਣੇ ਆਪਣੇ ਏਰੀਆ ਦੇ ਵਿੱਚ ਰੇਹੜੀਆਂ ਲਾ ਕੇ ਵੀ 25 ਤੋਂ 30 ਹਜ਼ਾਰ ਰੁਪਈਆ ਕਮਾ ਸਕਦੇ, ਉਹ ਵੀ ਆਪਣੀ ਮਿਹਨਤ ਦੀ ਰੋਟੀ ਔਰ ਤੁਹਾਡਾ ਸ਼ੋਸ਼ਣ ਨਹੀਂ ਹੋਊਗਾ। ਇਸ ਕਰਕੇ ਮਾਪਿਆਂ ਨੂੰ ਚਾਹੀਦਾ ਹੈਗਾ ਕਿ ਖਾਸ ਕਰਕੇ ਇਹਨਾਂ ਮੁਲਕਾਂ ਵਿੱਚ ਨਾ ਭੇਜਿਆ ਜਾਵੇ ਜਿੱਥੇ ਖਾਸ ਕਰਕੇ ਜਿਹੜੇ ਅਰਬ ਖਾੜੀ ਦੇ ਦੇਸ਼ ਨੇ, ਉੱਥੇ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਰਹੀਆਂ ਨੇ। ਫਿਰ ਵੀ ਜਿਹੜੇ ਲੋਕ ਨੇ ਇਹਨਾਂ ਮੁਲਕਾਂ ਦੇ ਵਿੱਚ ਕੁੜੀਆਂ ਨੂੰ ਭੇਜਦੇ, ਉਹ ਬਾਅਦ 'ਚ ਕੁੜੀਆਂ ਉੱਥੇ ਬੁਰੀ ਤਰ੍ਹਾਂ ਫਸ ਜਾਂਦੀਆਂ ਹੈਗੀਆਂ, ਜਿਸ ਕਰਕੇ ਉਹਨਾਂ ਨੂੰ ਬਹੁਤ ਸਾਰੀ ਮਾਨਸਿਕ ਪੀੜਾ ਚੋਂ ਗੁਜ਼ਰਨਾ ਪੈਂਦਾ ਹੈ।